ਉਧਰ ਜੋਤ ਢਾਲੀਵਾਲ ਤਾੜੀਆਂ ਮਾਰਦਾ ਹੈ। ਕੈਨੇਡਾ ਤੋਂ ਆਇਆ ਹੋਇਆ ਗੌਤਮ, ਗੁਰਜੀਤ ਮੰਗਟ ਹੋਣੀ, ਲੱਭੀ ਨੰਗਲ ਹੋਣੀ ਤੇ ਸਾਹਮਣੇ ਇੰਦਰਪਾਲ ਨੂੰ ਦੋ ਹਜ਼ਾਰ ਰੁਪਇਆ ਜੁਰਮਾਨਾ ਹੈ, ਇੰਦਰਪਾਲ ਨੂੰ ਦੋ ਹਜ਼ਾਰ ਰੁਪਇਆ ਜੁਰਮਾਨਾ ਹੈ।
ਸਾਊਂਡ ਦਾ
ਸਾਹਮਣੇ ਵੇਖਣਾ ਵੀ ਇਸ ਵੇਲੇ ਸੋਨੀ ਨੌਜਵਾਨ ਗੱਭਰੂ ਤੇ ਦੀਪ ਵੀ ਜੇ ਇੱਕ ਜਾਫੀ ਤੇ ਜਿੰਨੇ ਪੈਸੇ ਲੱਗਦੇ ਆ, ਜੇ ਉਹ ਜੱਫੇ ਨਾ ਲੱਗੇ ਤਾਂ ਉਹ ਰੇਡਰਾਂ ਨੂੰ ਮਾਇਆ ਜਿਹੜੀ ਦਿੱਤੀ ਜਾਵੇਗੀ। ਰੁਪਿੰਦਰ ਦੋਦੇ ਵਾਲੇ ਦੀ ਪਈ ਹੋ ਰੇਡ, ਚਾਰ ਜਾਫੀਆਂ ਵਿੱਚੋਂ ਵੇਖਦਾ ਵੀ ਵਾਹ ਓਏ ਨੌਜਵਾਨ ਹੈ। ਸ਼ਾਕਾ ਸ਼ਾਕਾ ਪਾੜਾ ਪਿੰਡ ਹੈ ਇਸ ਨੌਜਵਾਨ ਦਾ, ਪਰ ਦਿਆਲਪੁਰ ਲਈ ਖੇਡਦਾ ਖੇਡਦਾ।
ਇਹ ਕਹਿੰਦੇ ਗੋਬਿੰਦਪੁਰੇ ਵਾਲਾ ਮਾਲਾ ਕਬੱਡੀ ਪਾ ਰਿਹਾ ਹੈ। ਆਓ ਢੇੜੀ ਦੜਬਾਜੀ ਕਰਨਗੇ ਫੈਸਲਾ ਜੇ ਫੂਲੇ ਵਾਲੇ ਦਾ ਰੇਸ਼ਮ ਦੱਸੇਗਾ ਵੀ ਨੰਬਰ ਕਿਹਦਾ ਹੈ, ਨੰਬਰ ਜਾਫੀਆਂ।
ਐਨ ਬੱਲੇ ਬੱਲੇ ਕਰਵਾ ਰਿਹਾ ਹੈ। ਸਾਹਮਣੇ ਫੇਰ, ਸਾਹਮਣੇ ਫੇਰ ਇਹ ਐ ਸੋਣ ਸੋਣ, ਗੱਲਾਂ ਘਰ ਘਰ ਹੋਣ, ਐਨ ਵੱਡੀਆਂ ਕਲੱਬਾਂ ਕਰਨ ਨੂੰ ਫਿਰਦੀਆਂ ਚੋਣ। ਸ਼ਾਹਕੋਟ ਲਈ ਖੇਡਦਾ ਚੱਕ ਸਾਬੂ ਵਾਲਾ ਸੋਣ, ਚੱਕ ਸਾਬੂ ਵਾਲਾ ਸੋਣ।
A to Z Mohali Brar sky wheel Ambe ਪੰਜ ਹਜ਼ਾਰ ਲੈ ਜਾ ਸੋਣ ਦਾ, ਪੰਜ ਹਜ਼ਾਰ ਸਾਡੇ ਕੋਲੇ ਐ। ਅੰਬੇ ਆ ਭੱਜ ਗਏ, ਇੱਧਰ ਫੇਰ ਸਿਰਾ ਲੱਗਣ ਲੱਗਿਆ। ਆਓ ਨੰਗਲ ਅੰਬੀਆਂ ਦੀ ਧਰਤੀ, ਕੌਣ ਬੈਸਟ ਬਣੇਗਾ ਮੇਰੇ ਮਿੱਤਰੋ? ਅਮਨੇ ਕਹਿਣ ਨੂੰ ਕੀ ਦੀਪ ਦਬੁਰਜੀ ਵਾਲਾ ਅੱਜ ਕਹਿੰਦੇ ਸ਼ਾਹਕੋਟ ਦੇ ਨੇੜੇ ਮੇਲਾ ਚੱਲਦਾ ਹੈ। ਇੱਕ ਦੇ ਬੱਤੀ ਹੈ, ਦੂਜੇ ਦੇ ਛੱਤੀ ਹੈ। ਮੁਕੱਤਾਂ ਵਾਲੀਆਂ ਪੈਂਦੀਆਂ ਮੰਨੋ ਪਵੇਂ ਨਾ, ਆ ਬੈਸਟਾਂ ਵਾਲੀਆਂ ਪੈਂਦੀਆਂ। ਮਾਲੇ ਦੀਆਂ ਤਿੰਨ ਕਬੱਡੀਆਂ ਦੇ ਇਸ਼ੂ ਭਾਦਸੋ, ਲਾਡੀ ਨਾਗਰਾ ਤੇ ਨਾਲ ਕਹਿੰਦੇ ਬਰਾੜ ਸਕਾਈ ਵੀਲ, ਉਹ ਗਿਆਰਾਂ ਹਜ਼ਾਰ ਦੇਣਗੇ।
ਆ ਬਾਹ ਛਾ ਗਿਆ ਸੋ ਨਗਦ ਕੰਮ ਹੈ, ਇਹ ਵੱਡਾ ਪ੍ਰਮੋਟਰ ਹੈ, ਥੰਮ ਹੈ।
ਬਹੱਤਰ ਹਜ਼ਾਰ ਦੀ ਮੇਰੇ ਮਿੱਤਰੋ। ਆਓ ਦੀਪ ਦੀ ਤੀਜੀ ਕਬੱਡੀ, ਆਓ ਤੀਜੀ ਬਹੱਤਰ ਹਜ਼ਾਰ ਦੀ। ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ।
ਨੰਗਲ ਅੰਬੀਆਂ ਸਾਰਾ ਨੱਚ ਪਿਆ ਹੈ। ਨੰਗਲ ਅੰਬੀਆਂ ਸਾਰਾ ਨੱਚ ਪਿਆ ਹੈ। ਆ ਆ ਸਾਹੋਗੇ ਵਾਲਾ ਸਿਰਾ ਸਿਰਾ ਸਿਰਾ।